ਚਾਨਣ ਦੀ ਟਕਸਾਲ ਹੈ ਜਿੱਥੇ ਵੱਜਦਾ ਅਨਹਦ ਨਾਦ ਜੀਓ। ਨਾਨਕ ਆਦਿ ਜੁਗਾਦਿ ਜੀਓ, ਨਾਨਕ ਆਦਿ ਜੁਗਾਦਿ ਜੀਓ।
ਅਜੂਨੀ ਸੈਭੰ ਗੁਰ ਪ੍ਰਸਾਦ। ਸੱਚ ਜੁਗਾਦਿ ਸੱਚ ਹੈ ਭੀ ਸੱਚ।
ਫੱਤੇਵਾਲਾ ਸਕੂਲ ਵਿਖੇ ਮਨਾਇਆ ਗਿਆ ਖਾਲਸਾ ਪ੍ਰਗਟ ਦਿਵਸ। ਇਲਾਕੇ ਦੀ ਨਾਮਵਰ ਸੰਸਥਾ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਜੀਰਾ ਫ਼ਿਰੋਜ਼ਪੁਰ ਵਿਖੇ ਖਾਲਸਾ ਪ੍ਰਗਟ ਦਿਵਸ ਵਿਲੱਖਣ ਢੰਗ ਨਾਲ ਮਨਾਇਆ ਗਿਆ। ਇਸ ਵਿੱਚ ਬੱਚਿਆਂ ਨੂੰ ਸਿੱਖ ਸਿਧਾਂਤਾਂ ਨਾਲ ਜੋੜਨ ਲਈ ਵੱਖ-ਵੱਖ ਤਰ੍ਹਾਂ ਦੇ ਗੁਰਮਤਿ ਮੁਕਾਬਲੇ, ਜਿਵੇਂ ਦਸਤਾਰ ਮੁਕਾਬਲਾ, ਦਮਾਲਾ ਮੁਕਾਬਲਾ, ਸਿੱਖ ਪ੍ਰਸ਼ਨ ਉੱਤਰੀ ਮੁਕਾਬਲਾ, ਕਵਿਤਾ ਮੁਕਾਬਲਾ, ਭਾਸ਼ਣ ਮੁਕਾਬਲਾ, ਕਵੀਸ਼ਰੀ ਮੁਕਾਬਲਾ ਆਦਿ ਕਰਵਾਏ ਗਏ। ਇਸ ਤੋਂ ਇਲਾਵਾ ਬੱਚਿਆਂ ਨੇ ਗੀਤ, ਕੋਰੀਓਗ੍ਰਾਫੀ ਆਦਿ ਰਾਹੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਪ੍ਰਗਟ ਕਰਨ ਦੇ ਬਿਰਤਾਂਤ ਨੂੰ ਦਰਸਾਇਆ ਗਿਆ। ਇਸ ਤੋਂ ਇਲਾਵਾ ਸਿੱਖ ਮਿਸ਼ਨਰੀ ਕਾਲਜ ਵੱਲੋਂ ਲਾਏ ਗਏ ਨੈਤਿਕ ਸਿੱਖਿਆ ਦੇ ਇਮਤਿਹਾਨਾਂ ਵਿੱਚੋਂ ਮੈਰਿਟ ਵਿੱਚ ਆਉਣ ਵਾਲੇ ਵਿਦਿਆਰਥੀ 99 ਵਿਦਿਆਰਥੀਆਂ ਨੂੰ ਅਤੇ ਉਪਰੋਕਤ ਮੁਕਾਬਲਿਆਂ ਵਿੱਚੋਂ ਪੋਜੀਸ਼ਨਾਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਮੌਕੇ ਤੇ ਸਾਰੇ ਇਲਾਕੇ ਦੇ ਪਿੰਡਾਂ ਦੇ ਗ੍ਰੰਥੀ ਸਿੰਘਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਾਰਾ ਟੀਚਿੰਗ ਤੇ ਨਾਨ ਟੀਚਿੰਗ ਸਟਾਫ ਹਾਜ਼ਰ ਸੀ। ਸੋ ਹੋਰ ਦੇਖਦੇ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਮਹਾਰਾਜ ਕਹਿੰਦੇ ਕਿ ਭਾਈ ਵਿਸਾਖ ਦੇ ਮਹੀਨੇ ਦੇ ਵਿੱਚ ਜੋ ਪ੍ਰਭੂ ਪਰਮਾਤਮਾ ਪਰਮੇਸ਼ਰ ਤੋਂ ਇਸਤਰੀਆਂ, ਅਸੀਂ ਸਾਰੀਆਂ ਜੀਵ ਜਿਹੜੇ ਹਾਂ ਇਸਤਰੀਆਂ ਹਨ, ਵਿਛੜ ਜਾਂਦੇ ਨੇ, ਉਹਨਾਂ ਦੇ ਅੰਦਰ ਵੈਰਾਗ ਦਾ ਜਿਹੜਾ ਹੈ ਉਹ ਵਿਛੋੜਾ ਚੱਲਦਾ ਹੈ। ਤੇ ਮਹਾਰਾਜ ਕਹਿੰਦੇ ਵਿਸਾਖ ਧੀਰਨ ਕਿਉ ਵਾਢੀਐ ਜਿਨ੍ਹਾਂ ਪ੍ਰੇਮ ਵਿਛੋਹ। ਮਹਾਰਾਜ ਕਹਿੰਦੇ ਜਦੋਂ ਪ੍ਰੇਮ ਦਾ ਵਿਛੋੜਾ, ਪ੍ਰੇਮ ਦਾ ਜਿਹੜਾ ਹੈ ਮਨ ਦੇ ਅੰਦਰ ਬਿਰਹੋਂ ਦਾ ਲੱਗ ਜਾਂਦਾ ਹੈ, ਤੇ ਮਹਾਰਾਜ ਕਹਿੰਦੇ ਉਹਨੂੰ ਪ੍ਰਭੂ ਪਰਮੇਸ਼ਰ ਪਤੀ ਦੇ ਨਾਲ ਜਿਹੜਾ ਹੈ ਮਿਲਾਪ ਦੀ ਚਿਣਕ ਜਾਗਦੀ ਹੈ, ਤਾਂਘ ਜਾਗਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਜਿਹੜਾ ਨਾਮ ਸਿਮਰਨ ਹੈ ਉਹੀ ਸਾਡਾ ਜਿਹੜਾ ਹੈ ਪਾਰ ਉਤਾਰਾ ਕਰ ਸਕਦਾ ਹੈ। ਨਾਮ ਦੇ ਨਾਲ ਜਦੋਂ ਅਸੀਂ ਜੁੜ ਜਾਂਦੇ ਹਾਂ, ਦੁਨੀਆ ਜੋ ਮਰਜ਼ੀ ਕਵੇ, ਨਾਮ ਸਿਮਰਨ ਦੀ ਇੰਨੀ ਕਮਾਈ ਹੈ।
ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਪਿੰਡ ਫੱਤੇਵਾਲਾ ਵੱਲੋਂ ਹਰ ਵਾਰ ਦੀ ਤਰ੍ਹਾਂ ਧਾਰਮਿਕ ਖੇਤਰ ਦੇ ਵਿੱਚ ਇਸ ਵਾਰ ਫੇਰ ਇੱਕ ਵਿਸ਼ੇਸ਼ ਉਪਰਾਲਾ ਉਹ ਕੀਤਾ ਗਿਆ, ਕਿਉਂਕਿ ਕਿਸੇ ਵੀ ਕਿਸਮ ਦੀ ਧਾਰਮਿਕ ਗਤੀਵਿਧੀ ਹੋਵੇ, ਕੋਈ ਵੀ ਸਿੱਖ ਧਰਮ ਨਾਲ ਸੰਬੰਧਿਤ ਕੋਈ ਦਿਹਾੜਾ ਹੋਵੇ, ਪ੍ਰਕਾਸ਼ ਉਤਸਵ ਹੋਵੇ, ਉਹਦੇ ਵਿੱਚ ਇਹ ਸਕੂਲ ਸਟਾਫ ਔਰ ਬੱਚੇ ਵੱਧ ਚੜ੍ਹ ਕੇ ਭਾਗ ਆ ਜਿਹੜਾ ਉਹ ਲੈਂਦੇ ਨੇ। ਇਸੇ ਤਰੀਕੇ ਨਾਲ ਅੱਜ ਸਕੂਲ ਦੇ ਵਿੱਚ ਖਾਲਸਾ ਪ੍ਰਗਟ ਦਿਵਸ ਨੂੰ ਸਮਰਪਿਤ ਇੱਕ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਬੱਚਿਆਂ ਵੱਲੋਂ ਕਵਿਤਾ, ਕਵੀਸ਼ਰੀ, ਭਾਸ਼ਣ, ਕੋਰੀਓਗ੍ਰਾਫੀ, ਕੁਇਜ਼ ਮੁਕਾਬਲੇ, ਦਸਤਾਰ ਮੁਕਾਬਲੇ, ਇਸ ਤਰੀਕੇ ਦੀਆਂ ਬਹੁਤ ਸਾਰੀਆਂ ਧਾਰਮਿਕ ਗਤੀਵਿਧੀਆਂ ਨੇ ਜਿਹੜੀਆਂ ਉਹ ਕਰਵਾਈਆਂ ਗਈਆਂ। ਔਰ ਨਾਲ ਦੀ ਨਾਲ ਇੱਕ ਵਿਸ਼ੇਸ਼ ਚੀਜ਼ ਆ ਜਿਹੜੀ ਉਹਦੇ ਉੱਪਰ ਜ਼ੋਰ ਦਿੱਤਾ ਗਿਆ, ਖਾਲਸਾ ਪ੍ਰਗਟ। ਕਿਉਂਕਿ ਅੱਜ ਕੱਲ ਜੇਕਰ ਆਪਾਂ ਸਮਾਜ ਦੇ ਵਿੱਚ ਵੇਖੀਏ ਤਾਂ ਕੋਈ ਖਾਲਸੇ ਦੇ ਜਨਮ ਦੀ ਗੱਲ ਕਰਦਾ ਹੈ, ਕੋਈ ਸਿਰਜਣਾ ਦੀ ਗੱਲ ਕਰਦਾ ਹੈ। ਜਿਸ ਚੀਜ਼ ਦੀ ਸਿਰਜਣਾ ਹੋਵੇਗੀ, ਉਸ ਦਾ ਅੰਤ ਹੋਵੇਗਾ। ਜਿਸ ਚੀਜ਼ ਦਾ ਜਨਮ ਹੋਏਗਾ, ਉਸ ਦੀ ਮੌਤ ਵੀ ਜ਼ਰੂਰ ਹੋਏਗੀ। ਕਿਉਂਕਿ ਖਾਲਸਾ ਪ੍ਰਗਟ ਹੀ ਗੁਰੂ ਸਾਹਿਬ ਨੇ ਕੀਤਾ ਸੀ। ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ। ਜਦੋਂ ਗੁਰੂ ਸਾਹਿਬ ਉਸ ਚੀਜ਼ ਨੂੰ ਪ੍ਰਗਟ ਕਰ ਰਹੇ ਨੇ ਤਾਂ ਆਪਾਂ ਵੀ ਜਿਹੜਾ ਵਾ ਉਹ ਪ੍ਰਗਟ ਦਿਵਸ ਦੇ ਤੌਰ ਤੇ ਹੀ ਇਸ ਨੂੰ ਮਨਾਈਏ। ਇਸੇ ਤਰੀਕੇ ਨਾਲ ਸਕੂਲ ਨੇ ਜਿਹੜਾ ਵਿਸ਼ੇਸ਼ ਉਪਰਾਲਾ ਕੀਤਾ ਸੀ, ਬੱਚਿਆਂ ਨੂੰ, ਉਹਨਾਂ ਦੇ ਮਾਤਾ-ਪਿਤਾ ਨੂੰ ਇਸ ਚੀਜ਼ ਦੇ ਲਈ ਪ੍ਰੇਰਿਤ ਕੀਤਾ ਕਿ ਆਪਾਂ ਜਿਹੜੇ ਆਪਣੇ ਕਲਾਸੀਕਲ ਸ਼ਬਦ ਨੇ, ਜੋ ਆਪਣੇ ਪੁਰਾਤਨ ਗ੍ਰੰਥਾਂ ਦੇ ਵਿੱਚ ਜੋ ਗੁਰੂ ਸਾਹਿਬਾਨਾਂ ਵੱਲੋਂ ਜਿਹੜੇ ਸ਼ਬਦ ਵਰਤੇ ਨੇ, ਆਪਾਂ ਉਹਨਾਂ ਦੀ ਮੁੜ ਸੁਰਜੀਤੀ ਆ ਜਿਹੜੀ ਉਹ ਕਰੀਏ। ਤਾਂ ਮੈਂ ਬਹੁਤ ਧੰਨਵਾਦ ਕਰਦਾ ਬੱਚਿਆਂ ਦਾ, ਉਹਨਾਂ ਦੇ ਮਾਤਾ-ਪਿਤਾ ਸਾਹਿਬਾਨ ਦਾ, ਅਧਿਆਪਕ ਸਾਹਿਬਾਨਾਂ ਦਾ, ਜਿਨ੍ਹਾਂ ਨੇ ਇੱਥੇ ਆ ਕੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਹਿੱਸਾ ਲਿਆ ਔਰ ਇਸ ਪ੍ਰੋਗਰਾਮ ਨੂੰ ਬੜੀ ਸਫਲਤਾ ਦੇ ਨਾਲ ਨੇਪਰੇ ਆ ਜਿਹੜਾ ਉਹ ਚੜ੍ਹਾਇਆ।
ਗ੍ਰੰਥੀ ਸਿੰਘਾਂ ਨੂੰ ਸਨਮਾਨਿਤ ਕੀਤਾ ਗਿਆ।
ਇਸ ਦੇ ਨਾਲ ਹੀ ਇੱਕ ਵਿਸ਼ੇਸ਼ ਉਪਰਾਲਾ ਵਾ ਜਿਹੜਾ ਉਹ ਇਹ ਵੀ ਕੀਤਾ ਗਿਆ ਹੈ ਕਿ ਲਾਗੇ ਦੇ ਇਲਾਕੇ ਦੇ ਜਿੰਨੇ ਵੀ ਪਿੰਡਾਂ ਦੇ ਗ੍ਰੰਥੀ ਸਾਹਿਬਾਨ ਸੀ, ਉਹਨਾਂ ਨੂੰ ਇੱਥੇ ਸੱਦਿਆ ਗਿਆ। ਧਾਰਮਿਕ ਖੇਤਰ ਦੇ ਵਿੱਚ ਪ੍ਰਾਪਤੀਆਂ ਕਰਨ ਵਾਲੇ ਵਿਦਿਆਰਥੀਆਂ ਨੂੰ ਉਹਨਾਂ ਗ੍ਰੰਥੀ ਸਿੰਘਾਂ ਕੋਲੋਂ ਸਨਮਾਨਿਤ ਕਰਵਾਇਆ ਗਿਆ ਤੇ ਗ੍ਰੰਥੀ ਸਿੰਘਾਂ ਨੂੰ ਵੀ ਸਨਮਾਨਿਤ ਕੀਤਾ ਹੈ। ਤੇ ਨਾਲ ਦੀ ਨਾਲ ਹੀ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਵੀ ਕੀਤੀ ਗਈ ਹੈ ਕਿ ਸਕੂਲ ਜਿੱਥੇ ਸੰਥਿਆ, ਜਿੱਥੇ ਗੁਰਬਾਣੀ ਦੇ ਨਾਲ ਸੰਬੰਧਿਤ ਵਿਚਾਰ ਵਟਾਂਦਰੇ ਕਰਾਉਂਦਾ ਆ, ਕੀਰਤਨ ਦੀ ਜਿਹੜੀ ਸਿਖਲਾਈ ਆ ਉਹ ਦਿੰਦਾ ਹੈ, ਗੱਤਕੇ ਦੀ ਸਿਖਲਾਈ ਦਿੰਦਾ ਹੈ, ਪਰ ਪੜ੍ਹਾਈ ਦਾ ਵੀ ਬੋਝ ਸਕੂਲ ਦੇ ਕੋਲ ਹੁੰਦਾ ਹੈ। ਇਸ ਕਰਕੇ ਗ੍ਰੰਥੀ ਸਿੰਘਾਂ ਨੂੰ ਜਿਹੜੀ ਬੇਨਤੀ ਕੀਤੀ ਗਈ ਸੀ ਕਿ ਵੱਖ-ਵੱਖ ਸਕੂਲਾਂ ਦੇ ਜਿੰਨੇ ਵੀ ਬੱਚੇ ਤੁਹਾਡੇ ਪਿੰਡਾਂ ਦੇ ਵਿੱਚ ਮੌਜੂਦ ਨੇ, ਉਹਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਨੂੰ ਸੰਥਿਆ ਜਿਹੜੀ ਆ ਉਹ ਦਿੱਤੀ ਜਾਵੇ, ਗੁਰਬਾਣੀ ਦੇ ਨਾਲ ਜੋੜਿਆ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ ਚੈਨਲ ਵਾਲੇ ਵੀਰਾਂ ਦਾ ਵੀ, Sadi Dharti Sade Lok ਵੱਲੋਂ ਜਿਹੜੇ ਵੀਰ ਆਏ ਨੇ, ਸਰਦਾਰ ਹਰਨੇਕ ਸਿੰਘ ਜੀ ਭੁੱਲਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਹੀ ਇਲਾਕੇ ਦਾ, ਇਸ ਚੈਨਲ ਨੂੰ ਦੇਖ ਰਹੇ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਸਕੂਲ ਬਾਬਾ ਸ਼ਾਮ ਸਿੰਘ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਫੱਤੇਵਾਲਾ ਵਿਖੇ ਖਾਲਸਾ ਪ੍ਰਗਟ ਦਿਵਸ ਨਾਲ ਸਮਰਪਿਤ ਇੱਕ ਵਿਸ਼ੇਸ਼ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਨੇ ਜਿਹੜਾ ਕੀਰਤਨ ਪੇਸ਼ ਕੀਤਾ, ਕਵਿਸ਼ਰੀ, ਭਾਸ਼ਣ ਤੇ ਹੋਰ ਕਈ ਤਰ੍ਹਾਂ ਦਾ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜਿਹੜਾ ਕਿ ਸਿਰਫ ਖਾਲਸਾ ਪ੍ਰਗਟ ਦਿਵਸ ਨੂੰ ਹੀ ਸਮਰਪਿਤ ਸੀ। ਇਸ ਸਮਾਗਮ ਤੋਂ ਕੁਝ ਦਿਨ ਪਹਿਲਾਂ ਜਿਹੜਾ ਸਕੂਲ ਦੇ ਵਿੱਚ ਕੁਝ ਮੁਕਾਬਲੇ ਕਰਵਾਏ ਗਏ ਸੀ, ਜਿਨ੍ਹਾਂ ਦੇ ਵਿੱਚ ਸੁੰਦਰ ਲਿਖਾਈ ਮੁਕਾਬਲਾ, ਡਰਾਇੰਗ, ਕਵਿਸ਼ਰੀ, ਭਾਸ਼ਣ, ਦਸਤਾਰ ਮੁਕਾਬਲੇ ਤੇ ਗੁਰਬਾਣੀ ਕੰਠ ਮੁਕਾਬਲੇ ਕਰਾਏ ਗਏ। ਉਹਨਾਂ ਮੁਕਾਬਲਿਆਂ ਦੇ ਵਿੱਚ ਜੇਤੂ ਵਿਦਿਆਰਥੀਆਂ ਨੂੰ ਅੱਜ ਸਨਮਾਨਿਤ ਵੀ ਕੀਤਾ ਗਿਆ, ਖਾਸ ਕਰਕੇ ਉਹ ਬੱਚੇ ਜਿਨ੍ਹਾਂ ਨੂੰ ਵੱਧ ਤੋਂ ਵੱਧ ਜਿਹੜੀ ਬਾਣੀ ਕੰਠ ਸੀਗੀ, ਖਾਸ ਤੌਰ ਤੇ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ ਇਲਾਕੇ ਦੀ ਬਹੁਤ ਸਾਰੀ ਸੰਗਤ ਜਿਹੜੀ ਹੈ ਇਸ ਸਕੂਲ ਦੇ ਵਿੱਚ ਸ਼ਾਮਲ ਹੋਈ ਤੇ ਨਾਲ ਦੀ ਨਾਲ ਜਿਹੜਾ ਹੈ ਇਲਾਕੇ ਦੇ ਗ੍ਰੰਥੀ ਸਿੰਘਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਅਖੀਰ ਜਿਹੜਾ ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਖਾਲਸਾ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਵਾਹਿਗੁਰੂ ਜੀ ਕਾ
ਗੁਰੂ ਦਾ। ਜਿਹੜਾ ਪੂਰਾ ਤੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਬਾਣੀ ਦੀ ਸਿੱਖਿਆ ਉੱਤੇ ਅਮਲ ਕਰੇ ਜੋ, ਦੁਨੀਆਵੀ ਬੁਰਿਆਈਆਂ ਤੋਂ ਰਹੇ ਪਰੇ ਜੋ। ਬਾਣੀ ਦੀ ਸਿੱਖਿਆ ਉੱਤੇ ਅਮਲ ਕਰੇ ਜੋ, ਦੁਨੀਆਵੀ ਬੁਰਿਆਈਆਂ ਤੋਂ ਰਹੇ ਪਰੇ ਜੋ। ਵਚਨਾਂ ਤੋਂ ਨਾ ਡੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਹੱਕ ਦੀ ਕਰੇ ਕਮਾਈ ਤੇ ਕਰ ਲੈ ਆਵੇ, ਜੇ ਪਾਵੇ ਕਿਸੇ ਨੂੰ ਭੁੱਖਾ ਤਾਂ ਵੰਡ ਕੇ ਖਾਵੇ। ਹੱਕ ਦੀ ਕਰੇ ਕਮਾਈ ਤੇ ਕਰ ਲੈ ਆਵੇ, ਜੇ ਪਾਵੇ ਕਿਸੇ ਨੂੰ ਭੁੱਖਾ ਤਾਂ ਵੰਡ ਕੇ ਖਾਵੇ। ਧਰਮ ਤੋਂ ਕਦੇ ਨਾ ਡੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ।
ਜਾਂਦੇ ਪ੍ਰਕਾਸ਼ਮਈ, ਔਖੇ ਵੇਲੇ ਜੁੜ ਜਾਂਦੇ ਨੇ ਸਰਬ ਸਾਂਝੀ ਅਰਦਾਸ ਲਈ।
ਵਿਛੋਕੜਾ ਉੱਤੇ ਮਾਰ ਚਾ।
ਵੇਖੋ, ਐਸੀ ਛੋਹ ਇਸ ਧਰਤ ਨੂੰ ਸਤਿਗੁਰਾਂ ਦੀ, ਪੰਜਾਬ ਨੂੰ ਮਿਲੀ ਜੋ ਦਾਤ ਵੇਖੋ। ਦਾ ਪੰਗੇ ਪਾਤਸ਼ਾਹ ਜੀ, ਸਾਡੇ ਜੋੜ ਦਾ ਹੀ ਰੰਦੇ। ਬਾਦਸ਼ਾਹੋ ਬਾਦਸ਼ਾਹ ਨੇ ਸਰਬੰਸ ਵਾਰਿਆ ਖੰਡੇ ਵਾਲੀ ਧਾਰ ਤੇ। ਕਲਗੀਆਂ ਵਾਲੇ ਖਾਲਸਾ ਉਸਾਰਿਆ ਖੰਡੇ ਵਾਲੀ ਧਾਰ ਤੇ।
ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਪੂਰਾ ਤੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਪੂਰਾ ਤੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਬਾਣੀ ਦੀ ਸਿੱਖਿਆ ਉੱਤੇ ਅਮਲ ਕਰੇ ਜੋ, ਦੁਨੀਆਵੀ ਬੁਰਿਆਈਆਂ ਤੋਂ ਰਹੇ ਪਰੇ ਜੋ। ਬਾਣੀ ਦੀ ਸਿੱਖਿਆ ਉੱਤੇ ਅਮਲ ਕਰੇ ਜੋ, ਦੁਨੀਆਵੀ ਬੁਰਿਆਈਆਂ ਤੋਂ ਰਹੇ ਪਰੇ ਜੋ। ਵਚਨਾਂ ਤੋਂ ਨਾ ਡੋਲੇ, ਓਏ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਹੱਕ ਦੀ ਕਰੇ ਕਮਾਈ ਤੇ ਕਰ ਲੈ ਆਵੇ, ਜੇ ਪਾਵੇ ਕਿਸੇ ਨੂੰ ਭੁੱਖਾ ਤਾਂ ਵੰਡ ਕੇ ਖਾਵੇ। ਹੱਕ ਦੀ ਕਰੇ ਕਮਾਈ ਤੇ ਕਰ ਲੈ ਆਵੇ, ਜੇ ਪਾਵੇ ਕਿਸੇ ਨੂੰ ਭੁੱਖਾ ਤਾਂ ਵੰਡ ਕੇ ਖਾਵੇ। ਧਰਮ ਤੋਂ ਕਦੇ ਨਾ ਡੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ। ਜਿਹੜਾ ਝੂਠ ਨਾ ਬੋਲੇ, ਉਹੀ ਸਿੱਖ ਗੁਰੂ ਦਾ।